ਨਮਸਕਾਰ, Sach Kahoon Punjabi ਨਿਊਜ਼ ਚੈਨਲ ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਦੇਸ਼ ਦੁਨੀਆ ਦੀ ਟੌਪ 10 ਖਬਰਾਂ ਤੇ। ਉੱਤਰ ਭਾਰਤ ਦੇ ਕਈ ਸੂਬਿਆਂ ਵਿੱਚ ਤੇਜ਼ ਸਰਦੀ ਬਣੀ ਹੋਈ ਹੈ। ਦਿੱਲੀ ਵਿੱਚ ਸ਼ਨੀਚਰਵਾਰ ਨੂੰ ਇਸ ਸਰਦੀ ਦੇ ਮੌਸਮ ਦੀ ਸਭ ਤੋਂ ਠੰਡੀ ਸਵੇਰੇ ਦਰਜ ਕੀਤੀ ਗਈ ਹੈ। ਘੱਟੋ ਘੱਟ ਟੈਂਪਰੇਚਰ 3.4 ਡਿਗਰੀ ਸੈਲਸੀਅਸ ਤੱਕ ਪਹੁੰਚ ਗਿਆ ਹੈ। ਸੰਘਣੀ ਧੁੰਦ ਦੀ ਵਜ੍ਹਾ ਨਾਲ ਦਿੱਲੀ ਤੋਂ ਚੱਲਣ ਵਾਲੀਆਂ ਜਾਂ ਇੱਥੋਂ ਪਹੁੰਚਣ ਵਾਲੀਆਂ 18 ਟ੍ਰੇਨਾਂ 1 ਤੋਂ 6 ਘੰਟੇ ਦੀ ਦੇਰੀ ਨਾਲ ਚੱਲ ਰਹੀਆਂ ਹਨ। ਦੂਜੇ ਪਾਸੇ ਹਰਿਆਣਾ ਦੇ ਹਿਸਾਰ ਦੇ ਬਾਲਸਮੰਦ ਵਿੱਚ ਘੱਟੋ ਘੱਟ ਤਾਪਮਾਨ 0.4 ਡਿਗਰੀ ਦਰਜ ਕੀਤਾ ਗਿਆ ਹੈ। ਦਿੱਲੀ ਸ਼ਰਾਬ ਘੁਟਾਲੇ ਵਿੱਚ ਈਡੀ ਨੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਮੁੜ ਤੋਂ ਭੇਜਿਆ ਸੰਮਨ। ਜਾਂਚ ਏਜੰਸੀ ਨੇ ਉਹਨਾਂ ਨੂੰ 18 ਜਨਵਰੀ ਨੂੰ ਪੁੱਛਗਿੱਛ ਦੇ ਲਈ ਬੁਲਾਇਆ ਸੀ। ਸੀਐਮ ਕੇਜਰੀਵਾਲ ਨੂੰ ਈਡੀ ਦਾ ਇਹ ਚੌਥਾ ਸੰਮਨ ਹੋਇਆ ਜਾਰੀ। ਇਸ ਤੋਂ ਪਹਿਲਾਂ ਉਹਨਾਂ ਨੂੰ 3 ਜਨਵਰੀ ਅਤੇ ਪਿਛਲੇ ਸਾਲ 2 ਨਵੰਬਰ ਅਤੇ 21 ਦਸੰਬਰ ਨੂੰ ਪੁੱਛਤਾਛ ਦੇ ਲਈ ਸੱਦਿਆ ਗਿਆ ਸੀ। ਤਿੰਨੋਂ ਵਾਰ ਅਰਵਿੰਦ ਕੇਜਰੀਵਾਲ ਜਾਂਚ ਏਜੰਸੀ ਦੇ ਸਾਹਮਣੇ ਨਹੀਂ ਹੋਏ ਸਨ ਪੇਸ਼। ਵਿਰੋਧੀ ਗਠਬੰਧਨ ਦੀ ਅੱਜ 13 ਜਨਵਰੀ ਨੂੰ ਵਰਚੁਅਲ ਬੈਠਕ ਹੋਈ। ਮੀਟਿੰਗ ਕਰੀਬ 2 ਘੰਟੇ ਚੱਲੀ। ਇਸ ਵਿੱਚ ਸੀਟਾਂ ਦੇ ਬਟਵਾਰੇ ਅਤੇ ਗੱਠਜੋੜ ਦੇ ਸੰਯੋਜਕ ਬਣਾਉਣ ਤੇ ਹੋਈ ਚਰਚਾ। ਬੈਠਕ ਦਾ ਮਕਸਦ ਗਠਬੰਧਨ ਦੇ ਸਵਾਧੀਨਤਾ ਦੀ ਕਮੀ ਨੂੰ ਨਾ ਹੋਣ ਦੇਣਾ ਹੈ। ਮੀਟਿੰਗ ਦੇ ਪ੍ਰਧਾਨ ਮੱਲਿਕਾਰਜੁਨ ਖੜਗੇ, ਰਾਹੁਲ ਗਾਂਧੀ, ਲਾਲੂ ਪ੍ਰਸਾਦ ਯਾਦਵ ਅਤੇ ਤੇਜਸਵੀ ਯਾਦਵ ਸਹਿਤ ਵੱਡੇ ਦਿੱਗਜ ਆਗੂ ਰਹੇ ਸ਼ਾਮਲ। ਨਿਯਤੀ ਨੇ ਤੈਅ ਕੀਤਾ ਸੀ ਅਯੋਧਿਆ ਵਿੱਚ ਭਗਵਾਨ ਰਾਮ ਦਾ ਭਵਿਆ ਮੰਦਿਰ ਬਣਾਇਆ ਜਾਵੇਗਾ ਅਤੇ ਉਸ ਦੇ ਲਈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਚੁਣਿਆ। ਰਾਮ ਮੰਦਿਰ ਅੰਦੋਲਨ ਵਿੱਚ ਸਭ ਤੋਂ ਅੱਗੇ ਰਹੇ ਭਾਜਪਾ ਦੇ ਦਿੱਗਜ ਭਾਜਪਾ ਆਗੂ ਲਾਲ ਕ੍ਰਿਸ਼ਨ ਅਡਵਾਨੀ ਨੇ ਰਾਸ਼ਟਰੀ ਧਰਮ ਪੱਤਰਿਕਾ ਦੇ ਵਿਸ਼ੇਸ਼ ਸੰਸਕਰਣ ਵਿੱਚ ਲਿਖੇ ਇੱਕ ਲੇਖ ਵਿੱਚ ਇਹ ਗੱਲ ਕਹੀ ਹੈ। ਲੇਖ 16 ਜਨਵਰੀ ਨੂੰ ਹੋਏਗਾ ਪ੍ਰਕਾਸ਼ਿਤ। ਜੰਮੂ ਕਸ਼ਮੀਰ ਦੇ ਪੁੰਛ ਵਿੱਚ ਅੱਤਵਾਦੀਆਂ ਨੇ ਸੈਨਾ ਦੀ ਗੱਡੀ ਤੇ ਕੀਤਾ ਹਮਲਾ। ਇਸ ਦੇ ਬਾਅਦ ਜਵਾਨਾਂ ਨੂੰ ਜਵਾਬੀ ਫਾਇਰਿੰਗ ਕਰਨੀ ਪਈ। ਅਜੇ ਤੱਕ ਕਿਸੇ ਦੇ ਜ਼ਖਮੀ ਹੋਣ ਜਾਂ ਮੌਤ ਦੀ ਰਿਪੋਰਟ ਸਾਹਮਣੇ ਨਹੀਂ ਆਈ ਹੈ। ਫਿਲਹਾਲ ਗੋਲਾਬਾਰੀ ਜਾਰੀ ਹੈ। ਇਲਾਕੇ ਨੂੰ ਖਾਲੀ ਕਰਵਾ ਕੇ ਸੈਨਾ ਚਲਾ ਰਹੀ ਸਰਚ ਅਭਿਆਨ। ਇਹ ਸਪਸ਼ਟ ਨਹੀਂ ਹੋਇਆ ਕਿ ਦੂਜੀ ਤਰਫੋਂ ਕਿੰਨੇ ਅੱਤਵਾਦੀ ਲੁਕੇ ਹੋਏ ਹਨ। ਹਿਮਾਚਲ ਪ੍ਰਦੇਸ਼ ਵਿੱਚ ਕੁੜੀਆਂ ਦੇ ਵਿਆਹ ਦੀ ਉਮਰ 18 ਤੋਂ 21 ਸਾਲ ਕਰਨ ਦੀ ਤਿਆਰੀ ਵਿੱਚ ਸਰਕਾਰ। ਮੁੱਖ ਮੰਤਰੀ ਸੁਖਵਿੰਦਰ ਸਿੰਘ ਸੁੱਖੂ ਦੀ ਪ੍ਰਧਾਨਗੀ ਵਿੱਚ ਹੋਈ ਕੈਬਨਿਟ ਮੀਟਿੰਗ ਵਿੱਚ ਸਰਕਾਰ ਨੇ ਕੁੜੀਆਂ ਦੀ ਵਿਆਹ ਦੀ ਉਮਰ 3 ਸਾਲ ਵਧਾਉਣ ਦੇ ਲਈ ਸੰਬੰਧਿਤ ਨਿਯਮਾਂ ਅਤੇ ਅਧੀਨਿਯਮ ਦੇ ਵਿੱਚ ਸੰਸ਼ੋਧਨ ਕਰਨ ਦੀ ਦਿੱਤੀ ਨਸੀਹਤ। ਕਾਂਗਰਸ ਦੀ ਨਿਆਂ ਯਾਤਰਾ ਮਣੀਪੁਰ ਦੀ ਰਾਜਧਾਨੀ ਇੰਫਾਲ ਦੀ ਜਗ੍ਹਾ ਹੁਣ 34 ਕਿਲੋਮੀਟਰ ਦੂਰ ਥੋਬੂਲ ਵਿੱਚ ਸ਼ੁਰੂ ਹੋਵੇਗੀ। ਕਾਂਗਰਸ ਪਾਰਟੀ ਨੇ ਸੂਬਾ ਸਰਕਾਰ ਦੀ ਸ਼ਰਤਾਂ ਦੀ ਵਜ੍ਹਾ ਨਾਲ ਇਹ ਵੱਡਾ ਬਦਲਾਅ ਕੀਤਾ ਹੈ। ਸੂਬਾ ਸਰਕਾਰ ਨੇ ਯਾਤਰਾ ਵਿੱਚ 1000 ਲੋਕਾਂ ਦੇ ਸ਼ਾਮਿਲ ਹੋਣ ਦੀ ਪਰਮਿਸ਼ਨ ਦਿੱਤੀ ਸੀ। ਕਾਂਗਰਸ ਨੇ ਇਹਨਾਂ ਸ਼ਰਤਾਂ ਦੀ ਵਜ੍ਹਾ ਦੇ ਨਾਲ ਜਗ੍ਹਾ ਵਿੱਚ ਕੀਤਾ ਬਦਲਾਅ।
ਹਰਿਆਣਾ ਵਿੱਚ ਕੜਾਕੇ ਦੀ ਠੰਡ ਦਾ ਸਿਤਮ ਰਹੇਗਾ ਜਾਰੀ। ਸੂਬੇ ਵਿੱਚ ਰਾਤ ਰੇਵਾੜੀ ਸਭ ਤੋਂ ਠੰਡੀ ਰਹੀ। ਇੱਥੇ ਘੱਟੋ ਘੱਟ ਤਾਪਮਾਨ 1.8 ਡਿਗਰੀ ਸੈਲਸੀਅਸ ਰਿਹਾ, ਜਦਕਿ ਮਹਿੰਦਰਗੜ੍ਹ ਵਿੱਚ 2.5 ਅਤੇ ਗੁਰੂਗ੍ਰਾਮ ਵਿੱਚ 2.7 ਡਿਗਰੀ ਸੈਲਸੀਅਸ ਦਰਜ ਕੀਤਾ ਗਿਆ। ਹਾਲਾਂਕਿ ਸ਼ਨੀਚਰਵਾਰ ਦੀ ਸਵੇਰੇ ਸੰਘਣੀ ਧੁੰਦ ਦੇ ਨਾਲ ਲੋਕਾਂ ਨੂੰ ਰਾਹਤ ਮਿਲੀ ਹੈ। ਸ਼ਹਿਰੀ ਖੇਤਰਾਂ ਵਿੱਚ ਸੜਕਾਂ ਤੇ ਧੁੰਦ ਰਹੀ ਘੱਟ ਅਤੇ ਧੁੱਪ ਦੇ ਵਜ੍ਹਾ ਨਾਲ ਲੋਕਾਂ ਨੂੰ ਸਰਦੀ ਤੋਂ ਮਿਲੀ ਰਾਹਤ। ਪੰਜਾਬ ਦੇ ਤਰਨਤਾਰਨ ਵਿੱਚ ਧੁੰਦ ਦੇ ਕਾਰਨ ਹੋਇਆ ਵੱਡਾ ਹਾਦਸਾ। ਸੜਕ ਕਿਨਾਰੇ ਖੜੇ ਟਰਾਲੇ ਵਿੱਚ ਘੁਸੀ ਕਾਰ। ਹਾਦਸੇ ਵਿੱਚ 4 ਲੋਕਾਂ ਦੀ ਦਰਦਨਾਕ ਘਟਨਾ ਦੇ ਵਿੱਚ ਹੋਈ ਮੌਤ, ਜਦਕਿ ਇੱਕ ਗੰਭੀਰ ਰੂਪ ਵਿੱਚ ਹੋਇਆ ਜ਼ਖਮੀ। ਪੁਲਿਸ ਨੇ ਸ਼ਵ ਕਬਜ਼ੇ ਨੂੰ ਲੈ ਕੇ ਪੋਸਟਮਾਰਟਮ ਲਈ ਭੇਜਿਆ। ਪੋਸਟਮਾਰਟਮ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੂੰ ਸੌਂਪੇ ਜਾਣਗੇ ਮ੍ਰਿਤਕ ਸ਼ਵ। ਹਰਿਆਣਾ ਵਿੱਚ ਵੀ ਖੱਟਰ ਸਰਕਾਰ ਹੋਰ ਸੂਬਿਆਂ ਦੀ ਤਰ੍ਹਾਂ ਰਾਮ ਪ੍ਰਾਣ ਪ੍ਰਤਿਸ਼ਠਾ ਨੂੰ ਲੈ ਕੇ 22 ਜਨਵਰੀ ਨੂੰ ਕਰੇਗੀ ਛੁੱਟੀ ਦੀ ਐਲਾਨ। ਇਸ ਦਿਨ ਨੂੰ ਡਰਾਈ ਡੇ ਰੱਖਿਆ ਜਾਵੇਗਾ, ਯਾਨੀ ਸ਼ਰਾਬ ਦੀ ਦੁਕਾਨਾਂ ਸੂਬੇ ਭਰ ਵਿੱਚ ਰਹਿਣਗੀਆਂ ਬੰਦ। 22 ਜਨਵਰੀ ਦੀ ਛੁੱਟੀ ਦੇ ਐਲਾਨ ਦੇ ਲਈ ਵਿਸ਼ਵ ਹਿੰਦੂ ਪ੍ਰੀਸ਼ਦ ਸਮੇਤ ਹਿੰਦੂ ਸੰਗਠਨਾਂ ਨੇ ਸਰਕਾਰ ਨੂੰ ਚਿੱਠੀ ਭੇਜ ਕੇ ਇਸ ਦਿਨ ਛੁੱਟੀ ਕਰਨ ਦੀ ਕੀਤੀ ਸੀ ਅਪੀਲ। ਫਿਲਹਾਲ ਇਸ ਨਿਊਜ਼ ਬੁਲੇਟਿਨ ਵਿੱਚ ਇੰਨਾ ਹੀ। ਜ਼ਿਆਦਾ ਖਬਰਾਂ ਵੇਖਣ ਲਈ YouTube ਤੇ ਟਾਈਪ ਕਰੋ Sach Kahoon Punjabi ਚੈਨਲ।